ਹੈਲੋ ਜੀ, ਹਾਂਜੀ, ਅੱਜ ਆਪਾਂ ਬਣਾਉਂਦੇ ਆ ਮੂੰਗੀ ਮਸਰੀ ਦੀ ਦਾਲ ਤੇ ਵਿੱਚ ਪਾਈ ਆਪਾਂ ਛੋਲਿਆਂ ਦੀ। ਤੇ ਪਾਣੀ ਆਪਾਂ ਧਰ ਲਿਆ ਇੱਧਰ ਗਰਮ, ਤੇ ਹੁਣ ਇਹਦੇ ਵਿੱਚ ਆਪਾਂ ਦਾਲ ਪਾਉਣੀ। ਹਾਂਜੀ, ਦਾਲ ਆਪਾਂ ਪਾਤੀ ਹੁਣ ਵਿੱਚ, ਤੇ ਹੁਣ ਇਹਨੂੰ ਆਪਾਂ ਇਹਦੇ ਵਿੱਚ ਲੂਣ ਮਿਰਚ ਪਾਵਾਂਗੇ। ਇੱਕ ਚਮਚਾ ਪਾਤਾ ਆਪਾਂ ਨੇ ਹਲਦੀ ਦਾ, 1.5 ਕੁ ਚਮਚਾ ਆਪਾਂ ਲੂਣ ਦਾ ਪਾਵਾਂਗੇ। ਤੇ ਬਾਕੀ ਆਪਾਂ ਲਸਣ ਤੇ ਹਰੀਆਂ ਮਿਰਚਾਂ ਕੁੱਟ ਕੇ ਪਾਵਾਂਗੇ। ਹਾਂਜੀ, ਦਾਲ ਦੇ ਵਿੱਚ ਆਪਾਂ ਨਾ ਲਸਣ, ਹਰੀ ਮਿਰਚ ਇਹਨਾਂ ਨੂੰ ਗ੍ਰਾਈਂਡ ਕਰਕੇ ਪਾਵਾਂਗੇ ਹੁਣ। ਤੇ ਚਲੋ ਆਪਾਂ ਹੁਣ ਇਹਨਾਂ ਨੂੰ ਗ੍ਰਾਈਂਡ ਕਰੀਏ। ਹਾਂਜੀ, ਹੁਣ ਗ੍ਰਾਈਂਡ ਕਰੀ ਹਰੀਆਂ ਮਿਰਚਾਂ ਤੇ ਲਸਣ ਆਪਾਂ ਨੇ ਵਿੱਚ ਪਾ ਦੇਣਾ। ਇੱਕ ਚਮਚਾ ਆਪਾਂ ਇਹਦੇ ਵਿੱਚ ਪਾ ਦੇਣਾ ਘਿਓ ਦਾ, ਤਾਂ ਕਿ ਦਾਲ। ਹਾਂਜੀ, ਹੁਣ ਇਹਨੂੰ ਆਪਾਂ ਢੱਕ ਦੇਣਾ। ਹਾਂਜੀ, ਹੁਣ ਆਪਾਂ ਦਾਲ ਨੂੰ ਲਵਾਉਣਾ ਤੜਕਾ ਦਾਲ। ਹਾਂਜੀ, ਹੁਣ ਆਪਾਂ ਦਾਲ ਨੂੰ ਤੜਕਾ ਲਾਵਾਂਗੇ। ਪਿਆਜ਼ ਆਪਾਂ ਕੱਟ ਲਿਆ ਤੇ ਦੇਖੋ ਤੇਲ ਆਪਾਂ ਇੱਧਰ ਧਰ ਲਿਆ, ਤੇ ਹੁਣ ਇਹ ਗਰਮ ਹੋ ਗਿਆ ਤੇਲ, ਇਹਦੇ ਵਿੱਚ ਆਪਾਂ ਹੁਣ ਪਾਵਾਂਗੇ ਜੀਰਾ। ਜੀਰਾ ਪਾ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਣਾ ਪਿਆਜ਼। ਹਾਂਜੀ, ਜਦੋਂ ਬਰਾਊਨ ਹੋ ਜਾਣਗੇ ਤੇ ਫਿਰ ਇਹਦੇ ਵਿੱਚ ਆਪਾਂ ਮਸਾਲਾ ਪਾਵਾਂਗੇ ਤੇ ਫਿਰ ਦਾਲ ਪਾ ਦਾਂਗੇ। ਤੇ ਦਾਲ ਆਪਣੀ ਇੱਧਰ ਬਣਦੀ ਹੈ, ਦੇਖੋ। ਦਾਲ ਆਪਣੀ ਬਣ ਕੇ ਤਿਆਰ ਹੈ ਇੱਧਰ। ਹਾਂਜੀ, ਪਿਆਜ਼ ਆਪਣੇ ਬਰਾਊਨ ਹੋ ਗਏ ਨੇ ਤੇ ਹੁਣ ਇਹਦੇ ਵਿੱਚ ਆਪਾਂ ਮਸਾਲਾ ਪਾ ਦਾਂਗੇ। ਗਰਮ ਮਸਾਲਾ ਇਹਦੇ ਵਿੱਚ ਪਾਤਾ। ਤੇ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਦਾਲ। ਇਹਦੇ ਵਿੱਚ ਹੁਣ ਆਪਾਂ ਦਾਲ ਪਾ ਦੇਣੀ ਆ।
ਹਾਂਜੀ, ਹੁਣ ਤੜਕਾ ਆਪਾਂ ਇਹਦੇ ਵਿੱਚ ਪਾਤਾ ਤੇ ਦੇਖੋ ਹੁਣ ਆਪਾਂ ਕਸਤੂਰੀ ਮੇਥੀ ਪਾ ਦੇਣੀ ਆ ਇਹਦੇ ਵਿੱਚ। ਦੇਖੋ, ਦਾਲ ਬਣ ਕੇ ਆਪਣੀ ਤਿਆਰ ਆ। ਤੇ ਸਾਡੀ ਵੀਡੀਓ ਕਿੱਦਾਂ ਲੱਗੀ ਤੇ ਸਾਡੀ ਵੀਡੀਓ ਨੂੰ ਕਮੈਂਟ ਵਧੀਆ ਜਿਹਾ ਕਰਕੇ ਦੱਸਿਓ ਤੇ ਦਾਲ ਕਿੱਦਾਂ ਬਣੀ। ਤੇ ਨਾਲੇ ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਓਕੇ ਜੀ, ਧੰਨਵਾਦ।